ਰੱਬਾ ਕੇ ਮਾਂ ਦਾ ਬੋਤਨਾ ਖੋਈ ਹਏ ਮੈਨੂੰ ਸੱਟੋਂ ਮਾਰੀ ਰੱਬ ਫੇਰ ਦਸਾ ਕਰਨੀਆਂ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਮੇਰੇ ਬੱਚੇ ਤੇ ਪਰਦੇਸਾਂ ਤੇ ਮੇਰ ਭਰੇ ਹੱਥ ਰੱਖੀ ਸਭ ਦੇ ਬੱਚਿਆਂ ਦਾ ਸਭ ਦੇ ਬੱਚਿਆਂ ਨੂੰ ਕਾਰੋਬਾਰ ਦੇ ਆ ਮੇਰੇ ਅਰਬਾ ਜੀ ਤੁਹਾਡਾ ਬੇਟਾ ਕਦੋਂ ਭਰ ਗਿਆ ਸੀ ਬਾਈ ਚ ਗਿਆ ਉਹ 9 ਮਹੀਨੇ ਹਾਂਜੀ 9 ਮਹੀਨੇ ਕਿਹੜੇ ਸ਼ਹਿਰ ਚ ਲੇਸਪਨ ਸ਼ਹਿਰ ਲੇਸਪਨ ਸ਼ਹਿਰ ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਸਾਨੂੰ ਪਰਸੋਂ ਪਤਾ ਲੱਗਿਆ 9 ਵਜੇ ਉਹਦੀ ਗੱਲ ਹੋਈ ਆ ਫਿਰ 6 ਵਜੇ ਆਏ ਆ ਤੁਹਾਨੂੰ ਕਹਿਣ ਜਿੰਨਾ ਨੇ ਹਾਂਜੀ ਜਿਹਨਾਂ ਨੇ ਫੋਨ ਕੀਤਾ ਨਾ ਜਿਹਨਾਂ ਨੇ ਫੋਨ ਕੀਤਾ ਪੱਕੀ ਲੱਗਦੀ ਆ ਉਹਦਾ ਭਰਾ ਹੀ ਇੱਥੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ ਹੀ ਹੋਇਆ ਉਹਦਾ ਕੰਮ ਤਾਂ ਹੁੰਦੇ ਹਣ ਪੇ ਗੱਡੀ ਪਲਟੀ ਆ ਪੰਜ ਜਾਨੇ ਹਾਲੇ ਕਿੰਨੇ ਬੱਚੇ ਤੁਹਾਡੇ ਦੋ ਕਕੇ ਛੋਟਾ ਸੀ ਬੱਚਾ ਇਹ ਛੋਟਾ ਹੈ ਤੇਜਿੰਦਰ ਸਿੰਘ ਛੋਟਾ ਹੈ ਜਿਹੜਾ ਆਪਣੇ ਤੁਸੀਂ ਆਪ ਕੀ ਕੰਮ ਕਰ ਕਰਦੇ ਹੋ ਖੇਤੀਬਾੜੀ ਥੋੜੀ ਵੱਡੀ ਪਰ ਕਿਲਾ ਲੈਡ ਕਿਲਾ ਕੇ ਬਾਜ ਰੱਖੀ ਆ ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ ਆਖਰੀ ਵਾਰੀ ਉਸਨੂੰ ਪਰਸੋਂ ਹੀ 9 ਵਜੇ ਹੋਈ ਹੈ ਰਾਤ ਨੂੰ ਕੀ ਕਹਿੰਦਾ ਸੀ ਕੁਛ ਨਹੀਂ ਉਹਨੇ ਕਿਹਾ ਹੈਗਾ ਜਿੱਦਾਂ ਠੀਕ ਠਾਕ ਹਾਲਚਲ ਪੁੱਛਿਆ ਉਹਨੇ ਬਸ 25 ਨਵੰਬਰ ਨੂੰ ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ ਕੀ ਮਾਮਲਾ ਹੋਇਆ ਸਾਰਾ ਪਰ ਕਿੱਦਾਂ ਗਿਆ ਸੀ ਵਿਦੇਸ਼ ਤੇ ਵਿੱਚ ਹਾਂਜੀ ਜੀ ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜ ਜਾਂਦੇ ਨੇ ਕਰਜ਼ਾ ਚੱਕ ਕੇ ਭੇਜਿਆ ਉਹਨੂੰ ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਿਆ ਉਹਨੂੰ ਉਹ ਨਹੀਂ ਉਹਨੂੰ ਕੰਮ ਮਿਲਿਆ ਸੀ ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ ਜਿੱਦੇ ਚੌਦੀ ਡੈਥ ਹੋ ਗਈ ਔਨ ਸਪਾਟ ਕਾਹਦੇ ਵਿੱਚ ਸੀ ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ ਹਾਂਜੀ ਆਖਰੀ ਵਾਰ ਤੁਹਾਡੀ ਗੱਲ ਹੋਈ ਹੈ ਨਾ ਪਤਾ ਨਹੀਂ ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ ਕਿ ਮੇਰੀ ਨਹੀਂ ਹੋ ਪਾਈ ਤੇ ਸਾਨੂੰ ਤੇ ਹੀ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਹਾਂਜੀ ਅਸੀਂ ਆ ਹੀ ਕਾਂਗੇ ਕਿ ਸਾਡਾ ਮੇਰਾ ਘਰੋਂ ਭਰਾ ਸਾਡਾ ਬੱਚਾ ਸਾਡੂ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਖੇਰੀ ਵਾਰ ਵੀ ਦੇਖ ਸਕੀਏ ਕਿਉਂਕਿ ਇਹਨੇ ਦੂਰ ਬੈਠਿਆ ਇੱਕ ਮਾਪੇ ਦੀ ਸਾਰੇ ਭੈਣ ਭਰਾਵਾਂ ਦੀ ਹਾਲਤ ਕਿ ਹੋ ਜਾਂਦੀ ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕਾ ਆ ਰਾਤ ਨੂੰ 8 ਵਜੇ ਨੇ ਉਦਾਂ ਮੈਨੂੰ 9:30 ਫੋਨ ਕਰਦਾ ਜਦੋਂ ਕੰਮ ਤੋਂ ਆਉਂਦਾ ਹੀ ਰੋਜ਼ ਇਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ ਮੈਨੂੰ ਕਹਿੰਦਾ ਮੰਮੀ ਤੋਂ ਸੁੱਤੀ ਨਹੀਂ ਉਹ ਮੈਂ ਕਿਹਾ ਨਹੀਂ ਤੇਜੀ ਮੈਂ ਨਹੀਂ ਅਜੇ ਸੁੱਤੀ ਜੇ ਉਹਦਾ ਫੋਨ ਆਉਣਾ ਤਾਂ ਮੈਂ ਕਰ ਲੈਣਾ ਮੈਨੂੰ ਕਹਿੰਦਾ ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ ਕਹਿੰਦਾ ਮੰਮੀ ਮੇਰਾ ਲਸਾਂ ਸਪੇ ਭੇਜ ਦੇ ਇਹ ਨਾਲੇ ਮੇਰੀ ਚੈਨੀ ਭੇਜ ਦੇ ਜਾਂਦੀ ਸੀ ਇੱਥੇ ਪਈ ਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ ਮੈਂ ਇੱਥੋਂ ਹੀ ਲੈ ਲੈਣੇ ਕਹਿੰਦਾ ਮੰਮੀ ਰੋਟੀ ਖਾਦੀ ਆ ਮੈਂ ਕਿਹਾ ਉਹ ਖਾ ਲਈ ਜੁੱਲਿਆਂ ਚ ਵੜ ਗਿਆ ਮੈਂ ਅੱਜ ਠਾਂਡੇ ਵਿੱਚ ਪਿਆਏ ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ ਮੌਤ ਦੀ ਸੂchnਾ ਜਿਹੜੀ ਕਿ ਮੌਤ ਦੀ ਸੂchnਾ ਮੇਰੀ ਭਾਬੀ ਲੱਗਦੀ ਐ ਇੱਥੋਂ ਗੰਗਾ ਚੱਕੋ ਉਹਦਾ ਭਰਾ ਹੀ ਉੱਥੇ ਉਹਨੇ ਹੀ ਕੰਮ ਤੇ ਲਵਾਇਆ ਹੀ ਇਹਨੂੰ ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ ਪਰ ਮੈਂ 3 ਵਜੇ ਉੱਠ ਪਈਆ ਸਾਢੇ 3 ਦਾ ਆਰਾਮ ਏ ਮੇਰਾ ਮੈਨੂੰ ਸੁੱਝ ਗਈ ਏ ਮਤੈਨ ਵਜੇ ਉੱਠ ਪਈ ਆ ਮੈਂ ਚਨਾਨ ਕੀਤਾ ਪਾਠ ਕੀਤਾ ਚਾਰ ਪਾਠ ਜਵਤੀ ਸਾਹਿਬ ਦੇ ਕੀਤੇ ਨੇ ਮੈਂ ਅਰਦਾਸ ਕੀਤੀ ਏ ਬੰਗਲਾ ਸਾਹਿਬ ਤੋਂ ਪਾਠ ਲਗਾਏ ਮੈਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਮੇਰੇ ਤੇ ਜਿੰਦਰ ਦੇ ਫੇਰ ਪਰਿਆ ਹੱਥ ਰੱਖੀ ਸੀ ਤੇ ਸਭ ਦੇ ਬੱਚਿਆਂ ਦੇ ਸੇਤੇ ਹੱਥ ਮੇਰ ਪਰਿਆ ਰੱਖੀ ਬਾਬਾ ਦੀ ਸਿੰਘ ਜੀ ਮੈਂ ਰੋਜ ਇਹੋ ਹੀ ਅਰਦਾਸ ਕਰਨੀ ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ ਮੇਰਾ ਬੱਚੇ ਨੇ ਮੁੱਕ ਜਾਣੇ। ਬਾਦ ਸਰਕਾਰ ਤੋਂ ਕੀ ਮੰਗ ਕਰਦੇ। ਹਾਏ ਮੈਂ ਕਹਿੰਨੀ ਜਿੰਨੀ ਛੇਤੀ ਮੇਰੇ ਪੁੱਤ ਦੀ लाਛਕਾਲ ਦੋ। ਹਾਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਹਾਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਮੇਰਾ ਪੁੱਤ 25 ਸਾਲਾਂ ਦਾ। ਮੈਂ ਬੜੇ ਵਸਾਣਾ ਪਾਲੇ ਸੀ। ਹਾਏ ਮੇਰਾ ਪੁੱਤ ਮੇਰਾ ਮਸਾ ਨਹੀਂ ਸੀ ਖਾਂਦਾ।